kotkapura ਗੋਲੀਕਾਂਡ ਮਾਮਲੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਆ ਰਹੀ ਹੈ ਤੇ 1 ਸਾਲ ਦੀ ਦੇਰੀ ਤੋਂ ਬਾਅਦ ਇਹ ਮੁੜ ਤੋਂ ਸ਼ੁਰੂ ਹੋਵੇਗੀ ਸੁਣਵਾਈ ਹੋਵੇਗੀ ਇਸ ਮਾਮਲੇ ਦੇ ਉੱਤੇ ਤੇ ਨਾਲ ਹੀ ਫਰੀਦਕੋਟ ਕੋਰਟ ਦੇ ਵਿੱਚ ਮੁੜ ਸੁਣਵਾਈ ਕੀਤੀ ਜਾਵੇਗੀ ਤੇ ਨਾਲ ਹੀ 3 ਫਰਵਰੀ ਨੂੰ ਸੁਣਵਾਈ ਅੱਗੇ ਵਧੇਗੀ। ਨਾਲ ਹੀ ਇਸ ਮੌਕੇ ਹਾਈ ਕੋਰਟ ਦੇ ਵਿੱਚ ਕੇਸ ਟ੍ਰਾਂਸਫਰ ਕਰਨ ਦੀ ਵੀ ਅਪੀਲ ਪੈਂਡਿੰਗ ਹੋਣ ਤੇ ਸੁਣਵਾਈ ਦੇ ਵਿੱਚ ਹੁਣ ਦੇਰੀ ਹੋ ਰਹੀ ਹੈ ਤੇ ਸਾਬਕਾ SSP ਚਰਨਜੀਤ ਸ਼ਰਮਾ ਨੇ ਕੇਸ ਨੂੰ ਫਰੀਦਕੋਟ ਤੋਂ ਬਾਹਰ ਚੰਡੀਗੜ੍ਹ ਦੇ ਵਿੱਚ ਟ੍ਰਾਂਸਫਰ ਕਰਨ ਦੀ ਮੰਗ ਰੱਖੀ ਹੈ, ਪਰ ਲਗਾਤਾਰ ਦੇਰੀ ਹੋਣ ਕਰਕੇ ਫਰੀਦਕੋਟ ਅਦਾਲਤ ਨੇ ਇਹ ਫੈਸਲਾ ਕੀਤਾ ਹੈ ਕਿ ਕਾਰਵਾਈ ਹੁਣ ਮੁਲਤਵੀ ਨਹੀਂ ਰਹਿ ਸਕਦੀ। ਤਾਂ ਕਾਬਿਲੇ ਗੌਰ ਹੈ ਕਿ ਹਾਈ ਕੋਰਟ ਨੇ 2015 ਦੇ ਵਿੱਚ ਬਹਿਬਲ ਕਲਾਂ ਪੁਲਿਸ ਕਤਲਕਾਂਡ, ਪੁਲਿਸ ਗੋਲੀਕਾਂਡ ਦੇ ਨਾਲ ਸੰਬੰਧਿਤ ਕੇਸ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਤਬਦੀਲ ਕਰ ਦਿੱਤਾ ਸੀ, ਰੈਫਰ ਕਰ ਦਿੱਤਾ ਸੀ, ਜਿਸ ਤੋਂ ਬਾਅਦ ਕੋਟਕਪੂਰਾ ਗੋਲੀਕਾਂਡ ਕੇਸ ਨੂੰ ਵੀ ਚੰਡੀਗੜ੍ਹ ਦੇ ਵਿੱਚ ਟ੍ਰਾਂਸਫਰ ਕਰਨ ਦੀ ਮੰਗ ਹੈ। ਤਾਂ ਕੋਟਕਪੂਰਾ ਗੋਲੀਕਾਂਡ ਮਾਮਲੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। 1 ਸਾਲ ਦੀ ਦੇਰੀ ਤੋਂ ਬਾਅਦ ਇਸ ਮਾਮਲੇ ਦੇ ਉੱਤੇ ਮੁੜ ਸੁਣਵਾਈ ਹੋਵੇਗੀ ਤੇ 3 ਫਰਵਰੀ ਨੂੰ ਸੁਣਵਾਈ ਅੱਗੇ ਵਧੇਗਾ ਕੇਸ ਤੇ ਫਰੀਦਕੋਟ ਦੇ ਕੋਰਟ ਦੇ ਵਿੱਚ ਹੀ ਸੁਣਵਾਈ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਤੇ ਵਧੇਰੀ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਦੇਵਾਨੰਦ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਦੇਵਾਨੰਦ, ਕਿਆ ਕੁਝ ਕਿੱਦਾਂ ਦੀ ਅਪਡੇਟ ਹੈ, ਕਿਸ ਤਰ੍ਹਾਂ ਇਸ ਪੂਰੇ ਮਾਮਲੇ ਦੇ ਉੱਤੇ ਸੁਣਵਾਈ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਕਿਸ ਤਰ੍ਹਾਂ ਦਾ ਨਤੀਜਾ ਜੋ ਹੈ ਨਿਕਲ ਕੇ ਸਾਹਮਣੇ ਆ ਸਕਦਾ ਹੈ?
ਬਿਲਕੁਲ ਦਾਦੀ ਗੁਰੂ ਕੋਟਕਪੂਰਾ ਗੋਲੀਕਾਂਡ ਵਿੱਚ ਜਿਹੜੇ ਕਿ ਸੁਖਬੀਰ ਸਿੰਘ ਬਾਦਲ, ਸੁਮੇਧ ਸਿੰਘ ਸੈਣੀ, ਪਰਮਜੀਤ ਉਮਰਾ ਨੰਗਲ, ਚਰਨਜੀਤ ਸ਼ਰਮਾ, ਇਹ ਜਿਹੜੇ ਵਿਅਕਤੀ ਨੇ, ਆਰੋਪੀ ਨੇ ਜਿਹੜੇ ਵਿੱਚ ਨਾਮ ਸ਼ਾਮਲ ਹੈ, ਤਾਂ ਚਰਨਜੀਤ ਸ਼ਰਮਾ ਨੂੰ ਐਪਲੀਕੇਸ਼ਨ ਟ੍ਰਾਂਸਫਰ ਕੇਸਾਂ ਦੀ ਹਾਈ ਕੋਰਟ ਵਿੱਚ ਲਗਾਈ ਗਈ ਸੀ, ਲੇਕਿਨ ਇਸ ਵੇਲੇ ਫਰੀਦਕੋਟ ਦੀ ਅਦਾਲਤ ਨੇ ਇਸ ਦਾ ਕਹਿ ਦਿੱਤਾ ਗਿਆ ਕਿ ਇਹ ਜਿਹੜੇ ਕੇਸ ਹੈ ਟ੍ਰਾਂਸਫਰ ਅਜੇ ਤੱਕ ਨਹੀਂ ਹੋ ਸਕੇ, ਤੇ ਇਸ ਕਰਕੇ ਕੋਈ ਵੀ ਜਿਹੜਾ ਫੈਸਲਾ ਨਹੀਂ ਆ ਸਕਿਆ ਟ੍ਰਾਂਸਫਰ ਕਰਕੇ। ਇਸ ਕਰਕੇ ਅਗਲੀ 3 ਫਰਵਰੀ ਨੂੰ ਇਹਤੇ ਚਾਰਜ ਤੇ ਬਹਿਸ ਹੋਵੇਗੀ। ਸਭ ਤੋਂ ਵੱਡੀ ਗੱਲ ਹੈ ਕਿ ਫਰੀਦਕੋਟ ਕੋਰਟ ਨੇ ਇਸ ਗੱਲ ਦਾ ਕਹਿ ਦਿੱਤਾ ਗਿਆ ਕਿ ਟ੍ਰਾਂਸਫਰ ਕੇਸਾਂ ਦਾ ਕੋਈ ਵੀ ਆਰਡਰ ਹਾਈ ਕੋਰਟ ਤੋਂ, ਮਾਨਯੋਗ ਹਾਈ ਕੋਰਟ ਤੋਂ ਨਹੀਂ ਆਇਆ, ਤੇ ਇਸ ਕਰਕੇ ਜਿਹੜੀ ਹੁਣ ਕੇਸਾਂ ਦੀ ਅਗਲੀ ਸੁਣਵਾਈ ਹੈ 3 ਫਰਵਰੀ ਨੂੰ ਬਹਿਸ ਹੋਵੇਗੀ, ਜਿਹੜੀ ਚਾਰਜ ਤੇ ਬਹਿਸ ਹੋਵੇਗੀ। ਤੇ ਵੱਡੀ ਗੱਲ ਹੈ ਕਿ ਆਖਰਕਾਰ ਫਰੀਦਕੋਟ ਅਦਾਲਤ ਨੇ ਫੈਸਲਾ ਲਿਆ ਕਿ ਬਹਿਸ ਕਰਨੀ ਜ਼ਰੂਰੀ ਹੈ, ਕਿਉਂਕਿ ਕਾਫੀ ਲੰਮਾ ਸਮਾਂ ਪਹਿਲਾਂ ਕੇਸ ਲਮਕ ਗਿਆ। ਇਸ ਕਰਕੇ ਹੁਣ ਐਡੀਸ਼ਨਲ ਡਿਸਟ੍ਰਿਕਟ ਸੈਸ਼ਨ ਕੋਰਟ ਨੇ ਇਸ ਫੈਸਲਾ ਲਿੱਤਾ ਕਿ ਕੱਲ੍ਹ ਆਰਡਰ ਜਿਹੜੇ ਆ ਉਹ ਜਾਰੀ ਕਰ ਦਿੱਤੇ ਗਏ ਨੇ ਕਿ 3 ਫਰਵਰੀ ਤੇ ਬਹਿਸ ਹੋਵੇਗੀ, ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ, ਸੁਮੇਧ ਸਿੰਘ ਸੈਣੀ ਵੱਡੇ ਨਾਮ ਆ ਜਿਹੜੇ ਉਹ ਸ਼ਾਮਲ ਨੇ। ਤੇ ਇਸ ਕਰਕੇ ਜਿਹੜੀ ਪਰਮਰਾਜ ਉਮਰਾ ਨੰਗਲ, ਤੇ ਇਸ ਕਰਕੇ ਇਹ ਸੁਣਵਾਈ ਹੈ ਜਿਹੜੀ 3 ਫਰਵਰੀ ਨੂੰ ਹੋਵੇਗੀ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀ ਕੇਸ ਟ੍ਰਾਂਸਫਰ ਜਿਹੜਾ ਬਹਿਬਲ ਗੋਲੀਕਾਂਡ ਸੀ ਉਹ ਚੰਡੀਗੜ੍ਹ ਵਿਖੇ ਚੱਲ ਰਿਹਾ, ਤੇ ਇਸ ਕਰਕੇ ਜਿਹੜੀ ਇਹ ਟ੍ਰਾਂਸਫਰ ਐਪਲੀਕੇਸ਼ਨ ਨੂੰ ਉਡੀਕ ਕੀਤੀ ਜਾ ਰਹੀ ਸੀ, ਲੇਕਿਨ ਇਹ ਕੇਸ ਨੂੰ ਕਾਫੀ ਲਮਕਾਇਆ ਨਹੀਂ ਜਾ ਸਕਦਾ, ਤੇ ਇਸ ਕਰਕੇ ਹੁਣ 3 ਫਰਵਰੀ ਨੂੰ ਇਸ ਤੇ ਚਾਰਜ ਤੇ ਬਹਿਸ ਹੋਵੇਗੀ। ਕਈ ਕੱਲ੍ਹ ਵੀ ਜਿਹੜੀ ਅਦਾਲਤ ਵਿੱਚ ਪੇਸ਼ ਹੋਈ ਸੀ ਵੀਸੀ ਰਾਹੀਂ ਸਾਰੇ ਆਰੋਪੀ ਜਿਹੜੇ ਨੇ, ਤੇ ਸੁਖਬੀਰ ਸਿੰਘ ਬਾਦਲ, ਸੁਮੇਧ ਸਿੰਘ ਸੈਣੀ, ਸਾਰੇ ਆਰੋਪੀ ਵੀਸੀ ਰਾਹੀਂ ਪੇਸ਼ ਹੋਏ। ਇਸ ਤੋਂ ਬਾਅਦ ਕੋਰਟ ਨੇ ਆਰਡਰ ਵੀ ਕਰ ਦਿੱਤਾ ਗਿਆ। ਜੀ।
ਜੀ, ਧੰਨਵਾਦ ਦੇਵਾਨੰਦ ਇਸ ਤਮਾਮ ਜਾਣਕਾਰੀ ਦੇ ਲਈ। ਤਾਂ ਕੋਟਕਪੂਰਾ ਗੋਲੀਕਾਂਡ ਮਾਮਲੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, 3 ਫਰਵਰੀ ਨੂੰ ਸੁਣਵਾਈ ਹੋਵੇਗੀ ਤੇ 1 ਸਾਲ ਦੀ ਦੇਰੀ ਤੋਂ ਬਾਅਦ ਮੁੜ ਇਸ ਮਾਮਲੇ ਦੇ ਉੱਤੇ ਸੁਣਵਾਈ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਕੋਟਕਪੂਰਾ ਗੋਲੀਕਾਂਡ ਮਾਮਲੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ।